ਇਸ ਵੇਲੇ ਦੀ ਅਹਿਮ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜ ਮੈਂਬਰੀ ਕਮੇਟੀ ਦੇ ਵੱਲੋਂ ਆਖਰਕਾਰ ਆਪਣੇ ਪ੍ਰਧਾਨ ਦੀ ਚੋਣ ਕਰ ਲਈ ਗਈ ਹੈ। ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆ ਗਿਆ। ਆਖਰਕਾਰ ਨਵੇਂ ਅਕਾਲੀ ਦਲ ਦੇ ਵਿੱਚ ਕਿਸ ਨੂੰ ਪ੍ਰਧਾਨ ਲਗਾਇਆ ਗਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਪੰਜ ਮੈਂਬਰੀ ਕਮੇਟੀ ਦੇ ਵੱਲੋਂ ਅੱਜ ਨਵੇਂ ਪ੍ਰਧਾਨ ਦੀ ਚੋਣ ਦੇ ਲਈ ਅੰਮ੍ਰਿਤਸਰ ਦੇ ਗੁਰਦੁਆਰਾ ਅਕਾਲੀ ਫੂਲਾ ਸਿੰਘ ਦੇ ਵਿੱਚ ਜਨਰਲ ਇਜਲਾਸ ਬੁਲਾਇਆ ਗਿਆ ਸੀ। ਤਾਂ ਹੁਣ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਆਪਣੇ ਪ੍ਰਧਾਨ ਦੀ ਚੋਣ ਕਰ ਲਈ ਗਈ ਹੈ। ਤਾਂ ਤੁਹਾਨੂੰ ਦੱਸ ਦਈਏ, ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣਾ ਪ੍ਰਧਾਨ ਚੁਣ ਲਿਆ ਗਿਆ। ਨਵੇਂ ਅਕਾਲੀ ਦਲ ਦੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਗਏ ਨੇ। ਇਸੇ ਨਾਲ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਬੀਬੀ ਸਤਵੰਤ ਕੌਰ ਨੂੰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਧਾਰਮਿਕ ਕਮੇਟੀ ਦਾ ਪ੍ਰਧਾਨ ਲਗਾ ਦਿੱਤਾ ਗਿਆ। ਤਾਂ ਬੀਬੀ ਸਤਵੰਤ ਕੌਰ ਨੂੰ ਵੀ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਇਸ ਸਮੇਂ ਨਵੇਂ ਬਣਨ ਵਾਲੇ ਅਕਾਲੀ ਦਲ ਦੇ ਪ੍ਰਧਾਨ ਬਣ ਚੁੱਕੇ ਨੇ। ਤਾਂ ਹੋਰ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਉਹਨਾਂ ਤੋਂ ਜਾਣਦੇ ਹਾਂ ਕਿ ਆਖਰਕਾਰ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨ ਦੇ ਲਈ ਚੋਣ ਹੋਈ ਤਾਂ ਕਿਹੋ ਜਿਹਾ ਮਾਹੌਲ ਸੀ।
ਤਾਂ ਹਰਿੰਦਰ, ਪੰਜ ਮੈਂਬਰੀ ਕਮੇਟੀ ਨੇ ਆਖਰਕਾਰ ਆਪਣਾ ਪ੍ਰਧਾਨ ਚੁਣ ਲਿਆ। ਗਿਆਨੀ ਹਰਪ੍ਰੀਤ ਸਿੰਘ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣ ਚੁੱਕੇ ਨੇ। ਆਖਰਕਾਰ ਕਿਵੇਂ ਰਿਹਾ ਚੋਣ ਮੌਕੇ ਮਾਹੌਲ, ਹਰਿੰਦਰ?
ਜੀ ਗਗਨ, ਮਾਹੌਲ ਬੜਾ ਸਕੂਨ ਵਾਲਾ ਸੀ, ਕੋਈ ਇਦਾਂ ਦੀ ਗੱਲ ਨਹੀਂ ਹੋਈ, ਸਾਰਿਆਂ ਨੂੰ ਮੌਕਾ ਦਿੱਤਾ ਗਿਆ, ਕਿਉਂਕਿ ਹਾਲ ਦੇ ਅੰਦਰ ਮੀਡੀਆ ਦੀ ਜਿਹੜੀ ਐਕਸੈਸਿਬਿਲਿਟੀ ਨਹੀਂ ਹੈਗੀ, ਤਾਂ ਜੋ ਖਬਰ ਆ ਰਹੀ ਹੈ ਅੰਦਰੋਂ ਉਹ ਇਹ ਹੈ ਕਿ ਸੰਤਾ ਸਿੰਘ ਉਮੈਦਪੁਰ ਨੇ ਮਤਾ ਰੱਖਿਆ ਕਿ ਗਿਆਨੀ ਹਰਪ੍ਰੀਤ ਸਿੰਘ ਨਵੇਂ ਅਕਾਲੀ ਦਲ ਦੇ ਪ੍ਰਧਾਨ ਹੋਣਗੇ। ਉਹਦੀ ਤਾਕੀਦ ਕਰਾਈ ਗਈ, ਉਹਦਾ ਸਮਰਥਨ ਕਰਾਇਆ ਗਿਆ, ਸੈਕਿੰਡ ਕਰਾਇਆ ਗਿਆ। ਉਸ ਤੋਂ ਬਾਅਦ ਫਿਰ ਇੱਕ ਅਨਾਉਂਸਮੈਂਟ ਹੋਈ ਕਿ ਸੰਤਾ ਸਿੰਘ ਉਮੈਦਪੁਰ ਨੇ ਇੱਕ ਅਨਾਉਂਸਮੈਂਟ ਕੀਤੀ ਕਿ ਕੋਈ ਵੀ ਹਾਊਸ ਦੇ ਵਿੱਚੋਂ ਕੋਈ ਵੀ ਡੈਲੀਗੇਟ ਜੇਕਰ ਪ੍ਰਧਾਨਗੀ ਦੀ ਉਮੀਦਵਾਰ ਬਣਨਾ ਚਾਹੁੰਦਾ ਤਾਂ ਉਹ ਅੱਗੇ ਆਵੇ। ਤਾਂ ਇਸ ਤੋਂ ਬਾਅਦ ਕੋਈ ਵੀ ਅੱਗੇ ਨਹੀਂ ਆਇਆ, ਜਿਸ ਤੋਂ ਬਾਅਦ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ। ਨਾਲ ਹੀ ਨਾਲ ਗਗਨ, ਬੀਬੀ ਸਤਵੰਤ ਕੌਰ ਨੂੰ ਵੀ ਪ੍ਰਧਾਨ ਚੁਣ ਲਿਆ ਗਿਆ। ਜਿਹੜੀ ਤਾਲਮੇਲ ਪੰਥਕ ਕਮੇਟੀ ਬਣਨੀ ਹੈ, ਕੌਂਸਲ ਬਣਨੀ ਹੈ, ਉਹਦੇ ਪ੍ਰਧਾਨ ਬੀਬੀ ਸਤਵੰਤ ਕੌਰ ਹੋਣਗੇ, ਜੋ ਕਿ ਸੁਪੁੱਤਰੀ ਨੇ ਸ਼ਹੀਦ ਭਾਈ ਅਮਰੀਕ ਸਿੰਘ ਦੇ। ਮਾਹੌਲ ਪੂਰਾ ਅੰਦਰ ਸਰਬਸੰਮਤੀ ਦੇ ਨਾਲ ਹੋਇਆ, ਜੋ ਕੁਝ ਵੀ ਹੋਇਆ, ਸਾਰਿਆਂ ਨੂੰ ਮੌਕਾ ਦਿੱਤਾ ਗਿਆ ਕਿ ਉਹ ਕੋਈ ਵੀ ਉੱਠ ਕੇ ਕਹਿ ਸਕਦਾ ਸੀ ਵੀ ਮੈਂ ਪ੍ਰਧਾਨ ਬਣਨਾ ਚਾਹੁੰਦਾ, ਤਾਂ ਫਿਰ ਜਿਹੜੀ ਆ ਵੋਟਾਂ ਪੈਂਦੀਆਂ, ਪਰ ਉਹ ਨਹੀਂ ਹੋਇਆ ਤੇ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਨਵੇਂ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਆ ਉਹ ਬਣ ਗਏ ਆ। ਫਿਲਹਾਲ ਗਗਨ, ਇੱਥੇ ਵੀ ਨੋਟ ਜ਼ਰੂਰੀ ਹੈ ਕਿ ਇਸ ਅਕਾਲੀ ਦਲ ਨੂੰ ਹਜੇ ਵੀ ਸ਼੍ਰੋਮਣੀ ਅਕਾਲੀ ਦਲ ਕਿਹਾ ਜਾਂਦਾ। ਅੱਗੇ ਜਾ ਕੇ ਦੇਖਦੇ ਹਾਂ ਕਿ ਇਹਦੇ ਨਾਂ ਨਾਲ ਕੁਝ ਹੋਰ ਜੁੜਦਾ ਹੈ ਜਾਂ ਨਹੀਂ ਜੁੜਦਾ, ਇੱਕ ਅਲੱਗਾ ਗੱਲ ਹੈ, ਪਰ ਇਸ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਹੀ ਪ੍ਰਧਾਨ ਕਿਹਾ ਜਾ ਰਿਹਾ। ਜੀ ਗਗਨ।
ਜੀ, ਤਾਂ ਹਰਿੰਦਰ, ਲੰਘੀ ਕੱਲ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਆਪਣਾ ਬਿਆਨ ਦਿੱਤਾ ਸੀ ਕਿ ਉਹ ਪ੍ਰਧਾਨ ਨਹੀਂ ਬਣਨਗੇ, ਉਹ ਬੀਬੀ ਸਤਵੰਤ ਕੌਰ ਕਰਕੇ ਆਪਣਾ ਨਾਮ ਵਾਪਸ ਲੈ ਰਹੇ ਨੇ, ਤਾਂ ਅੱਜ ਪ੍ਰਧਾਨ ਜਦੋਂ ਬਣਾਏ ਗਏ ਤਾਂ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਬਿਆਨ ਆਇਆ ਸਾਹਮਣੇ?
ਗਗਨ, ਉਹ ਕੁਝ ਸਮੇਂ ਬਾਅਦ ਸੰਬੋਧਨ ਕਰਨਗੇ ਹਾਊਸ ਨੂੰ ਤੇ ਉਹ ਉਹਨਾਂ ਦਾ ਪਹਿਲਾ ਬਿਆਨ ਹੋਵੇਗਾ ਤੇ ਉਸ ਤੋਂ ਬਾਅਦ ਉਹ ਬਿਆਨ ਮੀਡੀਆ 'ਤੇ ਸਰਕੂਲੇਟ ਹੁੰਦਾ ਹੈ ਤਾਂ ਉਹ ਆਪਣੇ ਦਰਸ਼ਕਾਂ ਨੂੰ ਜ਼ਰੂਰ ਸੁਣਾਵਾਂਗੇ। ਫਿਲਹਾਲ ਉਹਨਾਂ ਨੇ ਸੰਬੋਧਨ ਕਰਨਾ, ਉਸ ਤੋਂ ਬਾਅਦ ਉਹ ਜਦੋਂ ਬਾਹਰ ਆਉਂਦੇ ਆ ਤਾਂ ਮੀਡੀਆ ਨਾਲ ਗੱਲਬਾਤ ਕਰਨਗੇ, ਤਾਂ ਉਹਨਾਂ ਨਾਲ ਗੱਲਬਾਤ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਦੇਖਦੇ ਆ ਕਿ ਉਹ ਕੀ ਕਹਿੰਦੇ ਆ।
ਜੀ ਹਰਿੰਦਰ, ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
ਜੀ।